ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਵਾਗਤ ਆ ਤੁਹਾਡਾ YouTube channel Faridkot Pigeon Club 04 ਦੇ ਵਿੱਚ। ਤੇ ਬਾਈ ਆਹ ਪੰਜਵੀਂ ਛੇਵੀਂ ਵਾਰ ਕਬੂਤਰ ਭੇਜਣ ਜਾ ਰਹੇ ਆ ਬਾਈ ਬਿੱਟੂ ਟਾਂਗਰਾ, ਜ਼ਿਲ੍ਹਾ ਬਾਈ ਦਾ ਅੰਮ੍ਰਿਤਸਰ ਆ। ਤੇ 10 ਪਰ ਸਾਫ਼ ਕਬੂਤਰ ਆ ਬਾਈ, ਤੇ ਨਸਲ ਵੀ ਦੱਸਾਂਗੇ ਜ਼ਰੂਰ ਕਿਹੜੀ ਕਿਹੜੀ ਆ। ਤੇ ਇਹ ਬਾਈ ਪੰਜਵੀਂ ਛੇਵੀਂ ਵਾਰ ਕਬੂਤਰ ਆਪਾਂ ਭੇਜਣ ਜਾ ਰਹੇ ਆ ਬਾਈ ਨੂੰ। ਰਿਜ਼ਲਟ ਵਧੀਆ ਰਿਹਾ ਅੱਗੇ ਬਾਈ ਨੂੰ, ਤੇ ਤਾਂ ਹੀ ਪੰਜਵੀਂ ਛੇਵੀਂ ਵਾਰ ਬਾਈ ਨੇ ਕਬੂਤਰ ਆਪਣੇ ਤੋਂ ਮੰਗਵਾਏ ਆ। ਤੇ ਜੇ ਕਿਸੇ ਨੂੰ ਵੀ ਬਾਈ ਬੱਚੇ ਜਾਂ 10 ਪਰ ਸਾਫ਼ ਜਾਂ ਵੱਡੇ ਬਰੀਡਰ ਕਬੂਤਰ ਚਾਹੀਦੇ ਆ ਤੇ ਜ਼ਰੂਰ ਆਪਣੇ ਨਾਲ ਸੰਪਰਕ ਕਰ ਸਕਦਾ। ਹੁਣ ਬਾਜ਼ੀਆਂ ਵਾਸਤੇ ਰੈਡੀ ਕਬੂਤਰ ਵੀ ਆਪਣੇ ਕੋਲੋਂ ਮਿਲ ਜਾਂਦੇ ਆ ਬਾਈ। ਤੇ ਇਹਨਾਂ ਦੇ ਜਿਹੜੀਆਂ ਰਿੰਗਾਂ ਉਹ ਬਾਈ ਪੱਕੀਆਂ, ਜਿਵੇਂ ਕਿ ਤੁਸੀਂ ਪਿਛਲੀਆਂ ਵੀਡੀਓ 'ਚ ਬਾਈ ਜਿਹੜੇ ਪੁਰਾਣੇ ਜੁੜੇ ਆ ਉਹਨਾਂ ਨੂੰ ਪਤਾ ਹੀ ਆ, ਸਾਰਿਆਂ ਕਬੂਤਰਾਂ ਦੇ ਆਪਣੇ ਨਾਲ ਹੀ ਲੋਗੋ ਤੇ ਠੱਲ ਨੰਬਰ ਹੁੰਦਾ, ਸਾਰਿਆਂ ਦੇ ਰਿੰਗਾਂ ਪੱਕੀਆਂ ਹੁੰਦੀਆਂ। ਤੇ ਬਾਈ ਨੇ ਆ ਬਾਜ਼ੀਆਂ ਵਾਸਤੇ ਕਬੂਤਰ ਮੰਗਵਾਏ ਆਪਣੇ ਤੋਂ। ਤੇ ਜੇ ਕਿਸੇ ਨੂੰ ਵੀ ਬਾਈ ਮੌਜੇ ਜਾਂ ਰੰਗ ਦੀ ਕੋਈ ਚੁਆਇਸ ਵਾਲਾ ਕਬੂਤਰ ਚਾਹੀਦਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਆਹ ਦੇਖੋ ਬਈ, ਆਹ ਜਿਹੜੀ ਫਸਟ ਤੇ ਖੜੀ ਹੋਈ ਆ ਕਾਲੇ ਟੂਸੇ ਵਾਲੀ, ਇਹ ਮੀਰਾ ਬਾ ਬਾਈ, ਤੇ ਉਹ ਬਾਬੇ ਧੰਨੇ ਵਾਲੇ ਕਬੂਤਰ ਆ ਦੋਨੇ। ਤੇ ਇਹ ਦੋਨੇ ਨਸਲਾਂ ਆਪਾਂ ਬਾਈ ਨੂੰ ਭੇਜਣ ਜਾ ਰਹੇ ਆ। ਕਿਸੇ ਨੂੰ ਵੀ ਕਿੱਦਾਂ ਦਾ ਵੀ ਕਬੂਤਰ ਚਾਹੀਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਬਾਕੀ ਹੁਣ ਵੀਡੀਓ ਇਦਾਂ ਆਉਂਦੀਆਂ ਰਹਿਣਗੀਆਂ, ਥੋੜਾ ਜਿਹਾ ਬਿਜੀ ਸੀਗੇ ਤੇ ਬਾਈਆਂ ਦੇ ਮੈਸੇਜ ਫੋਨ ਆਏ, ਤੇ ਜ਼ਰੂਰ ਦੱਸਣਾ ਵੀ ਕਿੱਦਾਂ ਦੇ ਲੱਗੇ ਕਬੂਤਰ। ਧੰਨਵਾਦ।